ਸਤਿ ਸ਼੍ਰੀ ਅਕਾਲ। ਅੱਜ ਇੱਕ ਵਾਰ ਫਿਰ ਤੁਹਾਡਾ Dr. Kamboj ਚੈਨਲ ਤੇ ਸਵਾਗਤ ਹੈ। ਤੇ ਆਜੋ ਆਪਾਂ ਤੁਹਾਨੂੰ ਜਰਸੀ ਵੈੜ ਦਿਖਾਉਣੇ ਆ। ਪਹਿਲਾ ਸੂਆ ਅੱਗੇ ਸੂਈ ਆ, ਦੂਸਰਾ ਸੂਆ ਸੂਣਾ, ਛੇ ਮਹੀਨਿਆਂ ਦੀ ਗੱਭ ਹੈ। ਤੇ ਬਾਈ ਨੇ ਸੇਲ ਕਰਨੀ ਆ। ਛੇ ਲੀਟਰ ਦੁੱਧ ਆ। ਸੰਭਾਲ ਦੇ ਹਿਸਾਬ ਨਾਲ ਜਿੰਨੀ ਕੋ ਖੁਰਾਕ ਆ ਬਾਈ ਦੀ, ਤਿੰਨ ਤਿੰਨ ਲੀਟਰ ਦੁੱਧ ਕੱਢੀ ਜਾਂਦਾ। ਛੇਵੇਂ ਛੇ ਮਹੀਨਿਆਂ ਦੀ ਪੂਰੀ ਗੱਭ ਹੋ ਗਈ, ਸੱਤਵਾਂ ਮਹੀਨਾ ਲੱਗਿਆ। ਕਿਸੇ ਵੀ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ। ਗੱਲ ਕਰੀਏ, ਪਿੰਡ ਮਲੋਟ ਖੜੀ ਆ। ਫਾਜ਼ਿਲਕਾ ਰੋਡ ਤੋਂ ਜਦੋਂ ਆਪਾਂ ਪਿੰਡ ਮਲੋਟ ਚੜ੍ਹਦੇ ਹਾਂ, ਲਾਸਕਾ ਹੋਟਲ ਦੇ ਸਾਹਮਣੇ ਗਲੀ 'ਚ। ਬਾਈ ਦਾ ਨਾਮ ਪ੍ਰਗਟ ਸਿੰਘ ਆ ਤੇ ਬਿਜਲੀ ਦਾ ਕੰਮ ਕਰਦਾ ਬਾਈ, ਮੋਟਰਾਂ ਦੀ ਫਿਟਿੰਗ ਵਗੈਰਾ। ਪ੍ਰਗਟ ਨਾਂ ਬਾਈ ਦਾ, ਮੋਬਾਈਲ ਨੰਬਰ ਬਾਈ ਦਾ ਸ਼ੋਅ ਕਰ ਦਿੰਦੇ ਆ। ਕੋਈ ਵੀ ਭਰਾ ਖਰੀਦਣ ਦਾ ਚਾਹਵਾਨ ਆ ਤਾਂ ਖਰੀਦ ਸਕਦਾ। ਬਾਕੀ ਆਪਾਂ ਬਾਈ ਨੂੰ ਪੁੱਛ ਲੈਂਦੇ ਹਾਂ ਕਿੰਨੇ ਦੀ ਸੇਲ ਕਰਨੀ ਆ। ਹਾਂਜੀ ਬਾਪੂ ਜੀ, ਕਿੰਨੇ ਦੀ ਕਰਨੀ ਹੈ ਸੇਲ ਨੈਟ? ਕਿੰਨੇ ਦੀ ਛੱਡਣੀ ਹੈ ਜੀ?
ਚਾਲੀ ਦੀ ਛੱਡ ਦਿਆਂਗੇ।
ਚਾਲੀ ਦੀ, ਠੀਕ ਹੈ। ਬਾਈ ਜੀ ਕਹਿੰਦੇ ਆ ਰੇਟ ਤਾਂ ਜਿੰਨਾ ਮਰਜ਼ੀ ਕਰਾ ਦਿਓ, ਚਾਲੀ ਦੀ ਨੈਟ ਛੱਡ ਦਿਆਂਗੇ। ਠੰਡੀ ਸੀਲ ਆ, ਛੇ ਲੀਟਰ ਦੁੱਧ ਦਿੰਦੀ ਆ, ਤਿੰਨ ਕਿਲੋ ਤੜਕੇ ਦੇ ਤਿੰਨ ਹੱਥ ਨੇ। ਅੱਛਾ, ਪਹਿਲਣ ਦੇ ਸੱਜਰ ਦੇ ਚੌਦਾਂ ਕਿਲੋ ਦੁੱਧ ਸੀ ਪਹਿਲਣ ਦੇ ਥੱਲੇ, ਜਦੋਂ ਸੱਜਰ ਸੂਈ ਸੀ, ਜਦੋਂ ਸੱਤ ਸੱਤ ਕਿਲੋ ਹੈਗਾ ਸੀ। ਛੇ ਮਹੀਨਿਆਂ ਦੀ ਗੱਭ ਹੈ, ਸੱਤਵਾਂ ਲੱਗਿਆ। ਹੁਣ ਇਸ ਟਾਈਮ ਤਿੰਨ ਤੜਕੇ ਤੇ ਤਿੰਨ ਹੱਥ ਨੇ ਥੱਲੇ ਦੁੱਧ ਆ। ਬਾਈ ਦਾ ਨੰਬਰ ਸਕਰੀਨ ਤੇ ਪਾ ਦਿੰਦੇ ਆ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਜੋ ਵੀ ਭਰਾ ਖਰੀਦਣਾ ਚਾਹੁੰਦਾ ਖਰੀਦ ਸਕਦੇ ਜੋ। ਧੰਨਵਾਦ ਜੀ।